ਆਹ ਦੇਖ ਲੋ ਲੈ, ਕੰਜਰ ਦੇ ਕਿਵੇਂ ਕੈਂਚੀਆਂ ਪਾ ਪਾ ਪਏ ਨੇ। ਓ ਚੱਲ ਸਾਲਿਆ, 12 ਵੱਜ ਗਏ। ਚੱਲ ਚੱਲ ਓ ਗੁੱਗਿਆ, ਇਹ ਤਾਂ ਸਾਲਾ ਹੋਰ ਹੀ ਮਰੀ ਜਾਂਦਾ ਗਾ। ਚੱਲ ਤੂੰ ਉੱਠ। ਉਹ ਊਂ ਤਾਂ ਤੂੰ ਕਹਿੰਦਾ ਮੈਨੂੰ 911 ਕਿਹਾ ਕਰੋ, 12 ਤਾਂ ਵੱਜ ਗਏ, ਹੁਣ ਤੇਰੀ ਸੈਲਫ ਨਹੀਂ ਚੱਕੀ ਜਾਂਦੀ। ਆਹੋ, ਕਿੱਡੀ ਕੁ ਗੱਲ ਆ, ਮਰੀ ਜਾਂਦਾ ਭਕਾਈ ਸਾਲਾ।
ਸੱਚ ਕਰਤਾਰ, ਲੈ ਗੁੱਡੀ ਚਾਹ ਲਿਆ। ਓਏ ਉੱਠ ਖੜ, ਪਹਿਲਾਂ ਉਹ ਮੱਥਾ ਮਾਰ ਕੇ ਗਿਆ ਤੇਰੇ ਨਾਲ। ਸਾਰਾ ਦਿਨ ਹੀ ਸੁੱਤਾ ਰਹਿੰਦਾ ਗਾ, ਹੋਰ ਕੋਈ ਕੰਮ ਨਹੀਂ, ਡੱਕਾ ਤੋੜਨਾ ਨਹੀਂ। ਕੀ
ਉਹ ਕਿਵੇਂ ਆ ਗੱਬਰਾ? ਹੋਰ ਬਈ, ਕੀ ਹਾਲ ਨੇ?
ਇੱਕ ਆ ਤੜਕੇ ਆ ਜਾਂਦਾ ਕੁਲਫੀਆਂ ਵੇਚਣ ਵਾਲਾ।
ਓ ਤੇਰਾ ਕੀ ਮੱਚਦਾ ਯਾਰ, ਮੈਂ ਆਪਣੇ ਦੋਸਤ ਕੋਲੇ ਆਇਆ।
ਉਹ ਬਾਂਬੂ ਜਾ ਲਿਆ, ਬਾਂਬੂ ਜਾ।
ਮੈਂ ਆਪਣੇ ਦੋਸਤ ਨੂੰ ਮਿਲ ਕੇ ਆਇਆ।
ਲੈ, ਫਿਰ ਤੜਕੇ ਆ ਜਾਂਦੇ ਆ।
ਲੈ ਬਈ, ਤੂੰ ਕੋਈ ਗੱਲ ਸੁਣਾ ਯਾਰ ਮੈਨੂੰ ਯਾਰ। ਲੈ ਸੁਣਾ।
ਮੈਂ ਤੁਹਾਨੂੰ ਸੁਣਾਉਣਾ ਇੱਕ ਤਗੜੀ ਜਿਹੀ ਗੱਲ। ਰਾਤ ਆਇਆ ਆਪਾਂ ਨੂੰ ਸੁਪਨਾ। ਸੁਪਨਾ ਸੀਗਾ ਪੂਰਾ ਤਗੜਾ।
ਅੱਛਾ ਯਾਰ।
ਤੇ ਸੁਪਨੇ 'ਚ ਕੀ ਸੀਗਾ ਬਈ, ਮੈਂ ਗਿਆ ਸੀਗਾ ਟੂਰਨਾਮੈਂਟ ਤੇ।
ਵਾੜ ਲਿਆ?
ਵਾੜ ਲਿਆ, ਵਾੜਨਗੇ ਯਾਰ, ਲੈ ਕਿਵੇਂ ਨਹੀਂ ਵਾੜਦੇ?
ਹਾਂ, ਫੇਰ?
ਤੇ ਟੂਰਨਾਮੈਂਟ ਤੇ ਭਾਈ ਸੁਨੰਦਾ ਸ਼ਰਮਾ ਤੇ ਗੁਰਲੇਜ ਅਖਤਾਰ ਆਈ ਹੋਈ ਸੀਗੀ।
ਅੱਛਾ।
ਗੁਰਲੇਜ ਅਖਤਾਰ ਨੇ ਤਾਂ ਫੋਟੋ ਖਿੱਚ ਕੇ ਸਟੋਰੀ ਵੀ ਪਾਈ ਆ ਮੇਰੇ ਨਾਲ, ਐਵੇਂ ਤੇ ਬਈ ਮੈਂ ਜਦੋਂ ਕਿਹਾ ਵੀ ਮੈਨੂੰ ਰੱਖ ਲਓ ਯਾਰ, ਮੈਂ ਕਬੱਡੀ ਖੇਡਣੀ ਆ।
ਓਏ। ਉਹ ਕਹਿੰਦੇ ਮੂੰਹ
ਪਹਿਲਾਂ ਤਾਂ ਕਹਿੰਦੇ ਤੂੰ ਖੇਡਦਾ ਯਾਰ। ਅੱਛਾ। ਮੂੰਹ ਦੀ ਗੱਲ ਨਾ ਕਰ। ਉਹਨੇ ਆ ਨਾਲ ਖੜ ਕੇ ਫੋਟੋ ਖਿਚਾਈ ਆਪਣੇ।
ਫੇਰ?
ਤੇ ਬਈ ਪਹਿਲਾਂ ਤਾਂ ਕਹਿੰਦੇ ਇਹਨੂੰ ਰੱਖਦੇ ਨਹੀਂ। ਫਿਰ ਜਦੋਂ ਮੈਂ ਮਗਰ ਮੁੜਿਆ, ਇਹ ਕਹਿੰਦੇ ਇਹਦੀ ਖੁੱਚ ਖੱਚ ਬਣਦੀ ਆ, ਪੱਟ ਤੇ ਘੁੱਗਿਆ ਕੇ ਛਪਿਆ ਹੋਏ ਨੇ। ਫੇਰ ਬਈ ਉਹਨਾਂ ਨਾਲ ਲੜ ਹੀ ਪਏ, ਕਹਿੰਦੇ ਮੈਂ ਰੱਖੂੰ ਇਹਨੂੰ, ਮੈਂ ਰੱਖੂੰ।
ਫੇਰ ਓਏ?
ਤੇ ਬਈ ਕੀ ਹੋਇਆ, ਮੈਂ ਹੋ ਗਿਆ ਪਾਲੇ ਕੰਨੀ, ਦੁੱਲੇ ਨਾਲ ਆਪਣਾ ਦਾ ਵੱਟ ਦਾ ਰੌਲਾ ਹੀ ਮੰਨ ਤੂੰ, ਐ ਜਿਹਾ ਕੰਮ ਹੀ ਸੀਗਾ। ਤੇ ਦੁੱਲਾ ਵੀ, ਦੁੱਲਾ ਆਇਆ ਰੇਡ ਪਾਉਣ, ਐ ਕਰਦਾ ਐ ਕਰਦਾ ਰੇਡ ਜੇ ਪਾਉਣ ਆ ਗਿਆ ਹਨਾ। ਤੇ ਫੇਰ ਐ ਲੱਗ ਗਿਆ ਕਿ ਇਹਨਾਂ ਦਾ ਦੁੱਲਾ ਦੁੱਲਾ ਘੂ ਹੋਈ ਗਈ, ਹੋਈ ਗਈ, ਦੁੱਲਾ ਦੁੱਲਾ ਹੋਈ ਗਈ। ਤੇਰੇ ਬਾਈ ਨੇ ਥਾਪੀ ਇੱਧਰ ਮਾਰੀ, ਫਿਰ ਇੱਧਰ ਮਾਰੀ, ਫਿਰ ਇੱਥੇ ਮਾਰੀ, ਫਿਰ ਇੱਥੇ ਮਾਰੀ, ਜਾ ਕੇ ਫਿਰ ਕੈਂਚੀ ਲਾ ਹੀ ਲਈ। ਸਾਰੇ ਪਾਸੇ ਫਿਰ ਗੱਬਰ ਗੱਬਰ, ਇੱਧਰੋਂ ਗੱਬਰ, ਇੱਧਰੋਂ ਗੱਬਰ। ਫੇਰ ਉਹ ਸੌਰੀ, ਕੀ ਕਹਿੰਦੇ ਹੁੰਦੇ ਉਹਨੂੰ, ਸੁਨੰਦਾ ਸ਼ਰਮਾ ਉੱਠ ਕੇ ਕਹਿੰਦੀ, "You are a strong guy." ਮੈਂ ਕਿਹਾ ਗਾਂ ਗੂਣੀ ਝੋਟਾ ਜੱਟ। ਤੇ ਫੇਰ ਕੀ ਹੋਇਆ ਬਈ, ਰੱਬ ਹੀ ਜਾਣੇ ਖੱਲੀ ਖੁੱਲੀ ਚੜ੍ਹ ਗਈ ਆਪਣੀ, ਉਹ ਐ ਛਡਾ ਕੇ ਭੱਜ ਗਿਆ। ਨਹੀਂ ਫਿਰ ਜਿਹੜਾ ਆਪਣੇ ਤੇ ਲਾਇਆ ਸੀਗਾ ਗੁਰਲੇਜ ਅਖਤਾਰ ਨੇ 50,000 ਰੁਪਏ ਜਿੱਤ ਹੀ ਲੈਣਾ ਸੀਗਾ।
ਅੱਛਾ ਯਾਰ।
ਤੇ ਉਸ ਦਿਨ ਕੀ ਸੀ ਭਈ, ਦੁੱਲਾ ਬੰਨ੍ਹੀ ਬੈਠਾ ਸੀਗਾ ਨੀਲੇ ਰੰਗ ਦੀ ਪੱਗ।
ਪੱਗ, ਪੱਗ ਬੰਨ੍ਹਦਾ ਨਹੀਂ ਉਹ, ਤੇਰਾ ਕੁਛ ਲੱਗਦਾ, ਗੱਪ ਮਾਰੀ ਜਾਂਦਾ।
ਉਹ ਬੰਨ੍ਹੀ ਸੀ, ਬੰਨ੍ਹੀ ਸੀ।
ਉਹ ਗੱਪ ਮਾਰਦਾ ਯਾਰ।
ਬੰਨ੍ਹੀ ਸੀ।
ਕੁੜਤੀ ਆ ਨੀ।
ਉਹ ਮੈਂ ਕਹਿਣਾ ਬੰਨ੍ਹੀ ਸੀ।
ਉਹ ਗੱਪਾਂ ਦੀ ਵੰਡ।
ਬੰਨ੍ਹੀ ਸੀ ਯਾਰ, ਲੈ।
ਓਏ
ਤੁਹਾਨੂੰ ਕੀ ਪਤਾ ਸੁਪਨਾ ਮੇਰਾ ਸੀ ਬੰਨੀ ਸੀ।
ਓਏ ਤੜਕੇ 4 ਵਜੇ ਤਾਂ ਮੈਨੂੰ ਕੈਂਚੀ ਲਾਈ ਪਿਆਗਾ।
ਉਹ ਨਾ ਨਾ ਕੈਂਚੀ ਤੈਨੂੰ ਲਾ ਲਈ ਹੋਊਗੀ ਹਨਾ।
ਉਹ ਮੇਰੀ ਤਾਂ ਲੱਤ ਦਾੜੇ ਵਰਗੀ ਕਰਤੀ।
ਲੱਤ ਫਿਰ ਦਾੜੇ ਵਰਗੀ ਹੈਗੀ ਆ ਲੱਤ ਨਾ। ਤੂੰ ਐਂ ਦੱਸ, ਤੂੰ ਕੈਂਚੀ ਤੈਨੂੰ ਮੈਂ ਲਾ ਲਈ,
ਹਾਂ,
ਆ ਤੂੰ ਕਰ ਲੇਗਾ? ਆ ਕਰ ਲੇਗਾ?
ਉਹ ਮੈਂ ਕਿਵੇਂ ਕਰ ਲੂ ਯਾਰ, ਲੱਤ ਤਾਂ ਮੇਰੀ ਦਾੜੇ ਵਰਗੀ ਆ।
ਚੱਲਦਾ ਭਾਰ ਚੱਲ ਯਾਰ। ਦਾੜੇ ਵਰਗੀ ਕਾਹਨੂੰ, ਓਮਲਾ ਦੇ ਸੈਣ ਵਰਗੀ ਹੈ ਤੇਰੀ।
ਚੱਲ ਉਹਦੇ ਵਰਗੀ ਲਾ ਲਾ, ਪਤਾ ਨਹੀਂ ਕਿਹੜੀ ਭਾਸ਼ਾ ਬੋਲੀ ਜਾਂਦਾ ਰਹਿੰਦਾ।
ਐ ਪਾਸਾ ਦਾ ਹੱਡੀਆਂ ਹੀ ਨੇ ਬਈ, ਤੂੰ ਚੱਕਰ ਨਾ ਮੰਨ।
ਹਾਂ,
ਚੱਲ ਆਪਾਂ ਚੱਲਦੇ ਆਂ ਖੇਤ, ਚਾਹ ਨਹੀਂ ਪਈ, ਵਾਸਤਾ ਨਹੀਂ ਤੜਕੀ ਸਿਰ ਖਾਣ ਲੱਗੇ।
ਚਾਹ ਚਾਹ ਦਾ ਮੂੰਹ ਹੀ ਨਹੀਂ ਹੈਗਾ ਤੇਰਾ।
ਚੱਲ ਆਪਾਂ ਯਾਰ ਖੇਤ ਜਾ ਕੇ ਕਰਦੇ ਆਂ ਖੇਤ ਜਾ ਕੇ ਹੱਲ ਕੁਛ। ਆਇਆ ਸਿੰਘ।
ਉਹ ਕਿਵੇਂ ਆ ਸਿੰਘ?
ਠੀਕ ਆ, ਹੋਰ ਖੈਰ ਸੁੱਖਾ ਕਿਤੇ?
ਹੋਰ ਵਧੀਆ?
ਬਾਈ ਯਾਰ ਬਟਾਲੇ ਨੂੰ ਜਾਂਦਾ।
ਹਾਂ, ਬਟਾਲੇ ਨੂੰ ਜਾਂਦਾ ਹੈਗਾ।
ਬਾਈ ਕਿੰਨੀ ਕੁ ਦੂਰ ਹੈਗਾ ਬਟਾਲਾ?
ਜਿੰਨਾ ਕਿ ਤੂੰ ਆ।
ਬਾਈ ਚੌੜ ਨਾ ਕਰ, ਮੈਨੂੰ ਜ਼ਰੂਰੀ ਕੰਮ ਆ ਯਾਰ, ਜਾਣ ਦੇ।
ਉਹ ਚੌੜ ਨਹੀਂ ਕਰਦਾ ਖਸਮਾ, ਥੋੜੀ ਦੂਰੀ ਆ।
ਠੀਕ ਆ ਬਾਈ।
ਉਹ ਅਰੇ ਅਰੇ ਅਰੇ,
ਹਾਂ ਬਾਈ।
ਤੈਨੂੰ ਦੇਖ ਕੇ ਤਾਂ ਮੈਨੂੰ ਹੁਰੂ ਜਿਹਾ ਲੱਗ। ਜਿੱਡੇ ਸਾਡੇ ਘਰੇ LCD ਨਾ 65 ਇੰਚੀ, ਉਹਦੇ ਤੇਜ਼ ਜਿੱਡੇ ਸੈੱਲ ਪੈਂਦਾ ਰਿਮੋਟ 'ਚ।
ਹਾਂ ਬਾਈ। ਬਾਈ ਮੈਨੂੰ ਜਾਣ ਦੇ ਯਾਰ।
ਉਹ ਚੌੜ ਨਹੀਂ ਕਰਦਾ।
ਓਏ ਤੈਨੂੰ ਤੇਰੀ ਸੱਸ ਨੇ ਇੱਕ ਗੱਲ ਤਾਂ ਨਹੀਂ ਕਹੀ ਹੋਣੀ ਯਾਰ ਵੀ ਇਹ ਸਾਡਾ ਵੱਡਾ ਜਮਾਈ ਆ?
ਕੀ ਬਾਈ? ਬਾਈ ਜਾਣ ਦੇ ਯਾਰ।
ਉਹ ਪੀੜ੍ਹੀ ਤੇ ਪੂਰਾ ਹੋ ਜਾਂਦਾ ਹੋਏਗਾ। ਓਏ
ਉਹਦੀ ਸੁਣ ਕੇ ਆ ਹੁਣ।
ਹਾਂ ਬਾਈ। ਕੀ ਬਾਈ? ਕੀ ਬਾਈ? ਬਾਈ ਲੈ ਯਾਰ।
ਓਏ ਛੱਡਿਆ ਵਿਚਾਰੇ ਨੂੰ।
ਹਾਂ ਬਾਈ, ਬਟਾਲੇ ਜਾਣਾ। ਹਾਂ ਬਾਈ, ਕਰਦਾ। ਹਾਂ ਬਾਈ। ਬਾਈ ਜਾਣ ਦੇ ਯਾਰ।
ਓਏ ਗਲਤ ਜਗ੍ਹਾ ਇਹ।
ਬਾਈ ਜਾਣ ਦੇ ਮੈਨੂੰ, ਬੱਸ ਕਿਹੜੀ ਬੱਸ?
ਓਏ ਨਾ ਨਾ, ਇਹ ਕੁਛ ਨਹੀਂ ਕਰਨਾ।
ਬਾਈ ਜਾਣ ਦੇ ਯਾਰ ਤੂੰ ਮੈਨੂੰ। ਬਾਈ ਮੈਂ ਹੋਇਆ ਬੰਦਾ ਨਹੀਂ ਹੈਗਾ ਬਾਈ, ਮੈਨੂੰ ਜਾਣ ਦੇ। ਬਾਈ ਜਾਣ ਦੇ ਯਾਰ ਤੂੰ ਮੈਨੂੰ, ਬੱਸ ਦੱਸ ਕਿੱਥੇ ਆਊਗੀ? ਠੀਕ ਆ ਬਾਈ।
ਓ ਵਾਹ ਓਏ, ਆ ਲਿਆਈ ਪਤੀਲਾ ਜਾ। ਅੱਛਾ, ਉਹ ਮੁੰਡੇ ਨੇ ਵੀ ਜੀ ਬਣਾਤਾ। ਉਹ ਮੈਂ ਤਾਂ ਤੇਰੀ ਪਹਿਲਾਂ ਹੀ ਸਿਰ ਮੱਥੇ ਕਰੀ ਬੈਠਾ ਸੀ, ਮੈਂ ਪਹਿਲਾਂ ਹੀ ਬਣਾਈ ਬੈਠਾ ਮੀਟ। ਮੈਂ ਕਿਹਾ ਚੱਲ ਸਾਡੇ ਵਾਲਾ ਆਖੂ ਮੈਨੂੰ, ਬਣਾ ਹੀ ਲਈਏ ਫਿਰ। ਦੇਖ, ਉਹ ਤਾਜ਼ਾ ਹੀ ਅੱਜ ਹੀ ਵੱਢਿਆ ਇਹ, ਤੜਕੇ ਵੱਢ ਰਿਹਾ ਸੀ, ਮਾੜਾ ਜਿਹਾ ਫਰਿੱਜ ਚ ਲਾਤਾ ਸੀ। ਓ ਯਾਰ, ਤੂੰ ਖਾਣ ਤੱਕ ਮਤਲਬ ਰੱਖ, ਆਪਾਂ ਮੁਰਗੇ ਹੀ ਬਣਾਉਣੇ ਹੁੰਦੇ ਆਪਦੇ ਵਰਗਾ। ਇਹਦੀ ਜਦੋਂ ਕਲਗੀ, इसकी कलगी जब पूछी पूछी करती है, पूछी पूछी तिड़फड़ करेगी, तिड़फड़ इधर उधर होएगी, तब ये प्राण त्याग जाएगा, मर जाएगा, मर जाएगा, भाप के साथ इसके प्राण चले जाएंगे। हाँ, ये निकल रही है जो। हाँ, ਰੱਬ ਤੋਂ ਤੇ ਜਿੱਧਰ ਮਰਜੀ ਜਾਵੇ, ਆਪਾਂ ਨੂੰ ਕੋਈ ਚੱਕਰ ਨਹੀਂ, ਆਪਾਂ ਮੀਟ ਖਾਣਾ ਹੈ। ਹੁਣ ਇਹ 150 ਗ੍ਰਾਮ ਜੀਰਾ ਮੰਗਤਾ ਹੈ, 150 ਗ੍ਰਾਮ ਜੀਰਾ ਦੋ।
ਓਏ ਗੱਟਾ ਕਣਕ ਦਾ ਮੁਰਗਾ ਖਾ ਗਿਆ, ਮੀਟ 150 ਗ੍ਰਾਮ ਜੀਰਾ ਮੰਗਤਾ ਹੈ। ਉਹ ਚੱਲ ਦੋ ਚੁਟਕੀਆਂ ਦੇ ਦੇ। ਮਤਲਬ ਰੇਤਾ ਪਤਾ ਓਏ। ਚੱਕ ਫਿਰ, ਆਏ ਹਾਏ। ਓਏ ਕੜਕਨਾਥ ਨਹੀਂ, ਇਹ ਸ਼ੈਫ ਦਾ ਰੋਲ ਹੁੰਦਾ। ਜਿਹੜੇ ਸ਼ੈਫ ਨੇ ਇਹ ਨਾ ਕਰਿਆ, ਉਹ ਮਤਲਬ ਕਰਦਾ ਨਹੀਂ ਕੁਝ ਵੀ, ਉਹ ਹੈ ਨਹੀਂ ਸ਼ੈਫ। ਇਹਦੇ ਵਿੱਚ ਦੇਖ ਭਾਫ ਹੁੰਦੀ ਹੈ।
ਓ ਕਿਵੇਂ ਆ ਭਤੀਜ?
ਉਹ ਬਾ ਉਹ ਤਾਇਆ, ਹੋਰ ਤਾਈ ਲੋਟ ਹੈ।
ਠੀਕ ਆ? ਹਾਂ, ਲੋਟਾ ਲੋਟਾ।
ਬਹਿ ਜਾ ਫਿਰ।
ਤੂੰ ਦੱਸ ਭਤੀਜ, ਕਿਵੇਂ ਆ?
ਫਰੀ ਦਾ ਖਾਣ ਤੇ ਉਹਦੀ ਆਇਆ ਨਾ ਓਏ।
ਓਏ ਆਹ ਕੀ ਬਣਾਈ ਜਾਂਦੇ ਓਏ?
ਹਾਂ ਤਾਈ ਦਾ ਉਹ ਛਿੱਤਰੀ ਲਾਉਂਦੀ ਆ ਤਾਈ ਤੇਰੇ, ਗੱਪ ਦਾ ਮਰੀ ਨਾ।
ਓ ਯਾਰ ਭਤੀਜ, ਕਾਹਨੂੰ ਮਖੌਲ ਕੀਤਾ? ਉਹ ਨਾ ਭਤੀਜ।
ਉਹ ਅਸੀਂ ਜਾਣਦੇ ਆ, ਕੌਲੇ ਨਾਲ ਤਾਂ ਤੈਨੂੰ ਬੰਨੀ ਰੱਖਦੇ ਕੁੱਤੇ ਵਾਂਗੂ।
ਓ ਯਾਰ ਭਤੀਜ, ਕਾਹਨੂੰ ਯਾਰ?
ਮੈਂ ਤਾਂ ਹੁਣ ਇਹਦੇ ਵਿੱਚ ਜਾ ਕੇ ਹਟਿਆ ਸੀ।
ਅੱਛਾ।
ਮੈਨੂੰ ਪਤਾ ਸੀ ਵੀ ਇੱਕ ਬੰਦੇ ਦੀ ਘਾਟ ਹੈ ਇਹਦੇ ਹੱਡ ਤੇ, ਜਿਵੇਂ ਰਾਈਸ ਪਰ ਲਿਖਾ ਹੈ ਖਾਣੇ ਖਾਣੇ ਦਾ ਨਾਮ, ਇੱਕ ਹੱਡ ਤੇ ਤੇਰਾ ਨਾਮ ਲਿਖਿਆ ਹੋਇਆ ਸੀ, ਤਾਇਆ ਆਊਗਾ ਛੜਾ।
ਅੱਛਾ। ਆਹ ਲੈ ਲਿਖਿਆ ਪਿਆ ਭਤੀਜ।
ਹਾਂ, ਲੰਗੜਾ ਤਾਇਆ ਜੀ ਆਊਗਾ।
ਠੀਕ ਆ ਭਤੀਜ।
ਇੱਕ ਤਾਏ ਦਾ ਕਿੱਸਾ ਸੁਣਾ ਦੇ, ਬੜਾ ਮਨ ਖੁਸ਼ ਹੋਇਆ ਅੱਜ। ਹਾਂ ਤਾਇਆ ਜੀ,
ਠੀਕ ਆ ਭਤੀਜ।
ਸੁਣਾ ਦੇ, ਸੁਣਾ ਦੇ।
ਸੁਣਾ ਦੇ।
ਸਾਡੀ ਤਾਈ, ਆਪਣੀ ਤਾਈ ਹੈ, ਇਹਦੀ ਤਾਂ ਘਰ ਵਾਲੀ ਹੈ।
ਠੀਕ ਆ ਭਤੀਜ।
ਬੱਲਾ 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 ਬੱਲਾ, ਮੁਰਗੇ ਦਾ ਨਾਂ ਇਹਨੂੰ ਵੀ ਬੁਲਾਉਣਾ ਪੈਂਦਾ ਵਿੱਚ, ਗੁੱਸਾ ਕਰ ਜੂ ਐਨ ਬਾਕੀ ਜਾਵੇ। ਓਕੇ। ਅੱਛਾ, ਲੈ ਚੱਲ, ਪੈਸੇ ਬਚ ਗਏ। ਹਾਂ, ਅੱਛਾ, ਬੱਲਾ ਬੱਲਾ, ਅੱਛਾ ਅੱਛਾ ਅੱਛਾ, ਲੈ ਲੈ, ਹਾਂ, ਉਹ ਮੈਨੂੰ ਪਤਾ ਜੀ ਵੇ ਹੈਗਾ ਹੀ ਤਾਇਆ ਇਹ ਆਪਣੇ ਪਿੰਡਾਂ ਦਾ ਕੰਮ ਹੀ ਕਰਦੇ।
ਉਹ ਕਿਉਂ ਭਤੀਜ ਗੱਪ ਮਾਰਿਆ? ਮਖੌਲ ਕਾਹਤੋਂ ਕਰਦੇ ਹੋ ਤੁਸੀਂ?
ਤਾਏ ਦਾ ਕਿੱਸਾ ਇੱਕ ਹੋਰ ਆ, ਭੈਣ ਵਾਲਾ ਸੁਣਾ ਦੇ, ਮਨ ਖੁਸ਼ ਹੋ ਜੂ। ਹਾਂ, ਅੱਛਾ ਅੱਛਾ ਅੱਛਾ, ਫੇਰ ਕੀ? ਅੱਛਾ,
ਉਹ ਬਸ ਭਤੀਜ, ਤੁਸੀਂ ਤਾਂ ਚੌੜ ਵਾਲੀ ਕਰਦੇ ਹੋ।
ਉਹ ਚੌੜ ਨਹੀਂ ਤਾਇਆ, ਗੱਲ ਸੱਚੀ ਐ, ਤੂੰ ਲੁਕਾਉਣਾ ਗੱਲਾਂ ਹੱਥੋਂ ਲੰਘ ਜਾ।
ਉਹ ਨਾ ਨਾ ਭਤੀਜ।
ਹਾਂ,
ਉਹ ਹੱਡ ਬੁੜੇ ਹੋ ਗਏ ਭਤੀਜ।
ਹੱਟ ਬੜੇ ਨੂੰ ਕੋਈ ਕੰਮ ਨਾ ਕਰਿਆ ਨਹੀਂ ਤੂੰ, ਵਾਧੂ ਦਾ ਖਾਨਾ ਜੇ ਸਾਡੇ ਕੋਲ ਖਾਣਾ ਆ ਗਿਆ।
ਬਹੁਤ ਕੰਮ ਕੀਤਾ ਤੁਹਾਡੀ ਉਮਰ 'ਚ।
ਅੱਛਾ, ਅੱਛਾ। ਹਾਂ, ਕੰਮ ਨੇ ਤਾਂ ਕਿਸੇ ਨੇ ਤਾਈ ਤੋਂ ਛਿੱਤਰ ਹੀ ਖਾਧੇ ਹੁਣ ਤੱਕ।
ਚੱਲ ਭਤੀਜ, ਤੁਸੀਂ ਮੁਰਗਾ ਨਾ
ਓ ਆਂਚ ਘੱਟ ਕਰ ਦੇ, ਉਬਾਲਾ ਮਾਰ ਗਿਆ। ਓਏ ਆਂਚ ਘੱਟ ਕਰ ਦੇ। ਓ ਖਸਮਾ, ਅੱਗ ਘੱਟ ਕਰ ਦੇ। ਪੰਜਾਬੀ ਇਹ, ਮੈਂ ਤੈਨੂੰ ਦੱਸੀ ਨਾ, ਸ਼ੈਫਾਂ ਦਾ ਰੋਲ ਹੁੰਦਾ ਇਹ। ਉਹ ਕਰਤਾ ਬੰਦ।
ਤੈਨੂੰ ਤਾਂ ਕੋਈ ਕੰਮ ਨਹੀਂ ਕਰਨਾ ਆਉਂਦਾ ਯਾਰ।
ਉਹ ਤਾਇਆ, ਲਾ ਕੇ ਤੈਨੂੰ ਤਾਂ ਅੱਗ ਲਾਉਣੀ ਆਉਂਦੀ ਹੈ ਲੋਕਾਂ ਦੀ।
ਲੈ ਲੈ ਭਤੀਜ, ਲਾ।
ਦੇਖੀਂ ਚਾਦਰੇ ਨੂੰ ਨਾ ਲਾ ਲਈਂ, ਔਖਾ।
ਉਹ ਨਾ ਨਾ ਭਤੀਜ।
ਉਹ ਨਾ ਨਾ, ਔਖਾ ਹੋ ਜਾਂਦਾ ਫਿਰ। ਅੱਗ ਦੇਖ, ਇਹ ਭਾਫਾਂ ਨਿਕਲਦੀਆਂ ਨਾ।
ਹਾਂ, ਹਾਂ।
ਭਾਫਾਂ ਨਿਕਲਦੀਆਂ ਨੇ ਜੋ ਮਾਨੇ ਮੁਰਗਾ ਇਹ ਕਹਿ ਰਿਹਾ ਵੀ ਹੁਣ ਮੈਨੂੰ ਮਾੜਾ ਬਲ ਲੈਣ ਦੇ, ਬਲ ਬਲ ਕਰ ਰਿਹਾ ਇਹ।
ਅੱਛਾ।
ਇਹਦੇ ਹੱਡਾਂ 'ਚ ਪਾਣੀ ਨਿਕਲ ਰਿਹਾ ਹੈ।
ਠੀਕ ਹੈ।
ਹੱਡਾਂ 'ਚ ਪਾਣੀ ਰਚਿਆ ਹੋਇਆ ਇਹਦੇ। ਮੁਰਗੇ ਦੀ ਉਹ ਸੀ ਸਹੇਲੀ, ਉਹਦਾ ਹੁੰਦੀ ਹੈ ਸਾਰਿਆਂ ਨੂੰ। ਤੇ ਹੁਣ ਗੱਲ ਸੁਣਾਉਣੇ ਆ।
ਠੀਕ ਹੈ।
ਮੇਰਾ ਕਿੱਸਾ ਜੰਗਲ ਵਾਲਾ।
ਠੀਕ ਹੈ।
ਤੁਹਾਨੂੰ ਮੈਂ ਸੁਣਾਉਣਾ, ਤਾਏ ਤੋਂ ਕੋਈ ਭਦਰਕਾਰੀ ਕੀਤੀ ਨਹੀਂ, ਮੈਨੂੰ ਪਦਮ ਭੂਸ਼ਣ ਮਿਲਿਆ ਹੋਇਆ ਸੀ, ਲੈ ਗਿਆ ਕੋਈ ਫੋਕੇ।
ਠੀਕ ਹੈ ਭਤੀਜ।
ਤੁਹਾਨੂੰ ਮੈਂ ਸੁਣਾਉਣਾ ਭਾਈ, ਅਸੀਂ ਬੰਦੇ ਹੁਣ ਤੈਨੂੰ ਪਤਾ ਡਾਕੂ ਡੂਕੂ। ਮੇਰੇ ਨਾਲ ਰਹਿੰਦੇ ਬੰਤ ਪ੍ਰਧਾਨ ਵਰਗੇ।
ਫੇਰ?
ਹੁਣ ਤੈਨੂੰ ਪਤਾ ਉਬਾਲਾ ਮਾਰਦਾ ਖੂਨ, ਬਾਈ 20-22 ਸਾਲਾਂ ਦੇ ਆ, 20-22 ਸਾਲਾਂ ਦਾ ਖੂਨ ਉਬਾਲਾ ਮਾਰ ਜਾਂਦਾ ਹੈ।
ਠੀਕ ਹੈ।
ਸੱਥ ਦਾ ਇੱਕ ਅਣਖ ਪਿੱਛੇ ਮੁੰਡਾ ਮਰ ਗਿਆ।
ਫੇਰ?
ਮੁੰਡਾ ਸੀ ਐਮਐਲਏ ਦਾ।
ਫੇਰ ਓਏ?
ਫੇਰ ਤੈਨੂੰ ਪਤਾ ਹੁਣ ਐਮਐਲਏ ਦੀ ਪਹੁੰਚ ਬਹੁਤ ਹੁੰਦੀ ਹੈ ਬਈ, ਸਾਡੇ ਮਗਰ ਲੱਗ ਗਈ ਪੁਲਿਸ।
ਫੇਰ ਕੀ ਹੋਇਆ ਓਏ?
ਸ਼ਰੀਫ ਖਾਨ ਦੇਖ ਲੈ ਕਿੰਨੇ ਵਾਰੀ ਚਲਾਨ ਕਰਿਆ।
ਹੋਰ?
ਤੇ